ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਬਾਹਰ ਦੇਖੋ ਮੀਂਹ ਆ ਗਿਆ ਤੇ ਪੋਰਚ 'ਚ ਲੁੱਕ ਕੇ ਬੈਠੇ ਆ ਸਾਰੇ। ਉਧਰ ਦੋਜੀ ਆਇਆ ਨਾ ਲੱਭਣਾ ਹਜੇ, ਹਜੇ ਪੋਚਾ ਲਾ ਰਹੀ ਤੀ ਪਹਿਲਾਂ ਲੱਭਦੀ ਆ। ਉਹ ਭਾਈ ਫਰਿੱਜ ਸਮਾਰ ਰਿਹਾ ਤੇ ਫਿਰ ਮੈਂ ਕਿਹਾ ਚੱਲ ਬਾਅਦ ਚੋਂ।
ਅੱਛਾ।
ਹੋਰ ਪੋਚਾ ਅੱਧ ਵਿਚਾਲੇ ਛੱਡਿਆ ਹਜੇ। ਇਹ ਮੀਂਹ ਇੰਜੋਏ ਕਰ ਰਿਹਾ।
ਹਾਂ ਮੀਂਹ ਬਾਈ ਕਰ ਰਿਹਾ
ਇਹ ਦੇਖੀ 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 ਕਿਆ ਕਰ ਲਿਆ। ਮੀਂਹ ਪੈ ਰਿਹਾ ਸਾਹਮਣੇ, ਦੇਖੋ ਮੌਸਮ। ਹੁਣ ਨੀ ਮੀਂਹ ਜਾਂਦਾ।
ਨਾ ਚਾਰਾ ਜਿਹਾ ਹੀ ਲੱਗੂਗਾ। ਪਵੇ ਬਣਾਉਣ ਇੰਨਾ ਕੇ ਪਵੇ ਬਸ ਚਾਰਾ ਜਾਈ ਆਪਣੀ ਚਰੀ ਹੋ ਜੂ।
ਹਾਂ ਨਾ। ਬੱਬੂ ਦੀ ਹੋ ਰਹੀ ਹੈ ਨੇਲ ਕਟਿੰਗ। ਨਹੁੰ ਕਟਾ ਰਿਹਾ ਇਹ ਆਪਣੇ ਛੋਟੇ ਛੋਟੇ ਜਿਹੇ। ਮੈਲ ਭਰੀ ਪਈ ਹੈ ਇਹਦੇ ਨੋਹਾਂ 'ਚ, ਮੈਲ ਵਾਲੇ ਸਾਫ਼ ਕਰਾ ਰਿਹਾ ਇਹ, ਕਿਉਂਕਿ ਸਾਰਾ ਦਿਨ ਖਾਈ ਜਾਂਦਾ ਏ, ਮਿੱਟੀ ਖਾਈ ਜਾਂਦਾ ਏ, ਮਿੱਟੀ ਖਾਈ ਜਾਂਦਾ ਏ, ਦੁਖੀ ਕਰ ਰੱਖਿਆ ਇਹਨੇ।
ਬਸ ਦੋ ਕੁ।
ਠੰਡਾ ਮੌਸਮ ਹੋ ਗਿਆ ਠੰਡਾ ਠੰਡਾ।
ਇੱਧਰ ਮਸ਼ੀਨ ਤਾਂ ਇੱਧਰ ਨੂੰ ਤਾਂ ਹੁੰਦਾ।
ਖੀਰ ਪੂੜੇ ਬਣਾਈਏ, ਖੀਰ ਪੂੜੇ ਬੱਬੂ ਬਣਾਊਗਾ।
ਉਹ ਤਾਂ ਸਾਉਣ ਮਾ ਹੁੰਦੇ ਨੇ।
ਖੀਰ ਪੂੜੇ ਸੋਹਣੇ ਆ।
ਨਾ ਹਾੜ ਹੈ ਹਾਲੇ ਤਾਂ।
ਹਾਂ, ਮੀਂਹ ਪੈ ਗਿਆ ਸੋਹਣਾ।
ਹਾੜ ਦਾ ਮੀਂਹ ਪਿਆ ਪਹਿਲਾ ਪੈਰ ਛੱਡੇ ਦਾ।
ਹਾੜ ਦਾ ਮੀਂਹ ਤਾਂ ਪੈ ਲਿਆ, ਤਾਂ ਸੌਣ ਦਾ ਵਾ।
ਸਾਉਣ ਤਾਂ ਹਾਲੇ ਇਹਨਾਂ ਨੂੰ ਚੜੂਗਾ।
ਕਿਉਂ?
ਬਲੱਡ ਦਾ 150 ਬਲੱਡ ਵਧਿਆ ਵਾ ਤਾਂ ਇਹਦਾ 150 ਤਾਂ।
150। ਬੱਲੇ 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 ਬੱਲੇ।
ਉਹ ਦਿਨ ਵੀ 150 ਤਾਂ। ਮੈਂ ਕੁਛ ਨਹੀਂ ਖਾਇਆ।
ਹੁਣ ਰੋਟੀ ਖਾਣ ਨੂੰ ਜੀ ਤਾਂ ਨਹੀਂ ਕਰ ਰਿਹਾ
ਮੈਂ ਕਿਹਾ ਭੁੱਖੀ ਪਈਆਂ, ਮੈਂ ਕਿਹਾ ਰੋਟੀ ਪਕਾ ਖਾ ਲੈਂਦੀ।
ਹੈ। ਇਹ ਦੇਖੋ ਕਿੰਨਾ ਤੇਜ਼ ਆ ਗਿਆ ਅੱਜ ਤਾਂ, ਪੂਰਾ ਮੀਂਹ ਆ ਗਿਆ। ਉਦੋਂ ਦਾ ਮੀਂਹ ਨਹੀਂ ਪੈ ਰਿਹਾ ਤਾਂ ਅੱਜ ਤਾਂ ਪੂਰਾ ਆ ਗਿਆ। ਮੀਂਹ ਬਹੁਤ ਤੇਜ਼ ਆ ਗਿਆ।
ਉਹ ਤਾਂ ਸਬਜ਼ੀ ਨਹੀਂ ਖਾਂਦਾ। ਮੈਂ ਕਦੇ ਕੋਈ ਕਹਿੰਦਾ ਮੈਂ ਨਹੀਂ ਖਾਂਦਾ, ਉਹ ਕਹਿੰਦਾ ਮੈਂ ਨਹੀਂ ਖਾਂਦਾ। ਮੈਂ ਕਿਹਾ ਆਲੂ ਪਕੌੜੇ ਖਾ ਲਓ।
ਕੋਈ ਕੋਈ ਸਬਜ਼ੀ ਨਹੀਂ ਖਾਂਦਾ, ਕੋਈ ਕੋਈ ਨਹੀਂ ਸਬਜ਼ੀ ਖਾਂਦਾ। ਸਬਜ਼ੀਆਂ ਕਹਿੰਦੇ ਮਹਿੰਗੀਆਂ ਬਹੁਤ ਹੋ ਗਈਆਂ।
ਆਹੀ ਆਲੂ ਪਕੌੜੇ ਨੇ।
ਅੱਗੇ ਸਾਰੇ ਚਾਹ
ਆ ਜਿਹੜੀਆਂ ਫਲੀਆਂ ਏ ਨਾ, ਜਿਹੜੀਆਂ ਵੰਡਦੇ ਆ ਆਪਾਂ, 80 ਰੁਪਏ ਕਿੱਲੋ ਆ।
ਪੀਜ਼ਾ ਖਾਂਦੇ ਹੀ ਨਹੀਂ। ਹੋਰ ਤਾਂ ਆਪਣੇ ਸਾਰੇ ਖਾ ਲੈਂਦੇ ਆ।
ਫਲੀਆਂ, ਭਿੰਡੀਆਂ।
ਅਸੀਂ
ਬਹੁਤ ਮਹਿੰਗੀਆਂ ਇਹ, ਸਾਰੀਆਂ ਸਬਜ਼ੀਆਂ ਮਹਿੰਗੀਆਂ ਹੋ ਗਈਆਂ।
ਨਾ, ਉਹ ਪੇਠਾ ਮੰਗਾਵਾਂ।
ਹੂੰ।
ਪੇਠਾ ਮੰਗਾਵਾਂ।
ਪੇਠਾ।
ਪੇਠੇ ਦਾ ਪੱਕ ਪੀਲੇ ਪੇਠੇ ਆਏ ਪਾਤਾ ਮੈਨੂੰ ਕੱਚਾ ਜਿਹਾ ਚੱਕ ਲਿਆ। ਹਰਾ ਜਿਹਾ।
ਹਾਂ, ਅੱਗੇ ਤਾਂ ਜਿਹੜਾ ਬੜੀਆਂ ਕਹਿੰਦੇ ਤੇ ਗੰਢੇ ਬੜੀਆਂ ਕਰ ਲਓ। ਬੜੀਆਂ ਦਾ ਪਾਣੀ ਇਹ ਕਹਿੰਦੇ ਤੇ ਮਸਾਲਾ ਕੁੱਟ ਕੇ ਗਾੜ੍ਹਾ ਜਿਹਾ ਵੀ ਬੜੀਆਂ ਭੁੰਨ ਕੇ, ਮਸਾਲਾ ਭੁੰਨ ਕੇ ਵਿੱਚ ਪਾ ਲਓ ਨਾ, ਤਰੀ ਕਰ ਲਓ, ਬਸ ਵਧੀਆ ਲੱਗਦੀ ਸੀ। ਜਿਹੜੀ ਬੜੀਆਂ ਦਾ ਮਸਾਲਾ ਕੁੱਟ ਕੇ ਕਹਿੰਦੇ ਤੇ ਬੜੀਆਂ ਕਰ ਲਓ, ਪਾਣੀ ਜਿਹਾ ਵੀ ਵਧੀਆ ਲੱਗਦਾ। ਕੁੱਟ ਕੇ ਗਾੜ੍ਹਾ ਜਿਹਾ ਮਸਾਲਾ ਕਰ ਲੈਂਦੇ ਤੇ ਉਹ ਕੁੱਟੇ ਦਾ ਕੋਈ ਨਹੀਂ ਬੋਲਦਾ ਤਾ। ਅੱਜ ਕੱਲ੍ਹ ਤੇ ਦਾਲਾਂ ਹੈ ਹੀ ਨਹੀਂ ਕੰਮ ਦੀਆਂ।
ਆਹੀ ਲੈ ਲੈ, ਆ ਲੈ ਲੈ।
ਪਤਾ ਨਹੀਂ ਗਿਣ ਕੇ ਬਣਾਈ। ਹਰਜਿੰਦਰ ਨੇ ਖਾ ਲਏ। ਦੋ ਦੇ ਕੇ ਪੂਰੇ ਵੀ ਗਏ ਨੇ।
ਹੁਣ ਜਦ ਮੈਂ ਦੇਖ ਕੇ ਆਈ ਤੀ।
ਤਿੰਨ ਤੇ।
ਤਿੰਨ ਤੇ ਬਸ ਇੱਕੇ ਲਿਆਈ ਫਿਰ।
ਚਾਰ
ਕਿਉਂਕਿ ਦੋ ਦੋ ਬਣਾਏ ਆ ਸਾਰਿਆਂ ਦੇ, ਬੇਸਣ ਘੱਟ ਤਾਂ ਨਾ, ਫਿਰ ਜਿੰਨਾ ਕੁ ਹੈ ਤਾਂ ਕੰਮ ਸਾਰੇ ਬਸ ਬਸ ਇੱਕੇ ਲੈ ਲੈ। ਹੈਂ?
ਬਸ ਖਾ ਲੈ। ਇੱਕ ਹੋਰ ਦੇ ਦੋ ਨਾ ਬਸ। ਹੁਣ ਕਿਹਨੇ ਖਾਣਾ?
ਤੂੰ ਖਾ ਲੈ ਲੱਡੂ, ਦੇਖੀ ਮੈਂ ਤੇਰਾ।
ਲਊਗਾ, ਭੱਜ ਕੇ ਜਾ।
ਲੈ, ਬੇਸਣ ਘੱਟ ਤਾਂ, ਲੱਡੂ ਛੋਟੇ ਛੋਟੇ।
ਲਾਈਟ ਆ ਗਈ। ਹੈ ਨਹੀਂ ਤਾਂ ਜਿੰਨਾ ਹੈ ਤਾਂ।
ਹਾਂ, ਉਹਨੇ ਹੀ ਬਣਾਇਆ।
ਤਿੰਨ ਕੜਛੀਆਂ ਦੀਆਂ। ਬੇਸਣ ਫੇਰ ਆਊਗਾ।
ਫਿਰ ਮੰਗਾਣਾ ਪਊਗਾ, ਸਵੇਰੇ ਕੜ੍ਹੀ ਬਣਾਉਣੀ ਆ।
ਖੇੜੇ ਪਰ ਉਹ ਕਰਨ ਆਇਆ ਤਾਂ।
ਫਿਰ ਜ਼ਿਆਦੇ ਤਾਂ ਵੀ ਨਹੀਂ ਬਣਾਏ ਵੀ ਪਹਿਲੀ ਵਾਰ ਬਣਾਏ ਤੇ ਵੀ ਜੇ ਖਰਾਬ ਹੋ ਗਏ।
ਲੱਡੂ।
ਆਪਾਂ ਢੇਰ ਲੱਗ ਗਏ।
ਲੱਡੂ ਕਰਨ ਵਾਲਾ ਆਇਆ ਤਾਂ ਖੇੜੇ ਪਰ।
ਜਿਵੇਂ ਮੈਂ ਪਿਛਲੀ ਵਾਰ ਕਰਿਆ ਤਾਂ।
ਹਾਂ, ਹੋਰ ਫਿਰ ਮੈਂ ਸਮਝ ਜਾਂਦਾ।
ਕਾਹਨੂੰ, ਮੈਂ ਬੇਸਣ ਦੇ ਨਹੀਂ ਬਣਾਏ ਤੇ ਪਿਛਲੀ ਵਾਰ। ਮੈਂ ਤਾਂ ਉਹ ਜਿਹੜੀ ਬੂੰਦੀ ਨਹੀਂ ਪਈ ਹੁੰਦੀ ਪੁਰਾਣੀ ਨਾ, ਆਹ ਜਿਹੜੀ ਆਹ ਇਹਦੇ ਵਾਲੀ ਦਹੀਂ ਚ ਪਾਣ ਵਾਲੀ, ਮੈਂ ਉਸੇ ਨੂੰ ਚਾਸ਼ਨੀ ਚ ਡੋਬਤਾ। ਮੈਂ ਕਿਹਾ ਵੀ ਇੱਕ ਵਾਰੀ ਐਕਸਪੈਰੀਮੈਂਟ ਕਰਕੇ ਦੇਖ ਲਾਂ।
ਸੂਜੀ ਹੁੰਦੀ ਉਹ ਚ।
ਹਾਂ ਹਾਂ।
ਉਹ ਫਿਰ ਚਾਸ਼ਨੀ ਫੜਦੀ ਨਹੀਂ ਉਹ।
ਫੜਦੀ ਨਹੀਂ।
ਹਾਂ।
ਭਾਈ ਉਹ ਤਾਂ ਪੱਥਰ ਬਣ ਗਏ ਬਾਈ, ਖੁਰਚਣੇ ਨਾਲ ਵੀ ਨਾ ਖੁਰਚ ਹੋਣ।
ਬੇਸਣ ਵਾਲੀ ਬੂੰਦੀ ਚਾਸ਼ਨੀ ਫੜਦੀ। ਲਾਈਟ ਆ ਗਈ, ਲਾਈਟ ਆ ਗਈ।
ਆ ਦੇਖ ਕਿਆ ਕਰ ਰਿਹਾ ਆ, ਕੱਢ ਲਈ ਤੇਰੀ ਚੁੰਨੀ।
ਆ ਚੁੰਨੀ ਧੋਈ ਵੀ ਆ।
ਧੋਈ ਵੀ ਆ, ਮੈਨੂੰ ਲੱਗੇ ਕਿਤੇ ਧੋਣੇ ਵਾਲੀ ਆ। ਉਹ ਛੱਡ, ਉਹ ਧੋਏ ਵੇ ਕੱਪੜੇ, ਪਹਿਲਾਂ ਹੀ ਕੰਮ ਵਧਾ ਰਿਹਾ ਏ ਤੂੰ। ਪਹਿਲਾਂ ਹੀ ਇੰਨੇ ਗਰੇ ਲੱਗੇ ਪਏ ਤੇ ਕੱਪੜਿਆਂ ਦੇ। ਟੋਕਰੀ ਵੀ ਰੋੜਤੀ, ਤੂੰ ਕਿਤਾਬ ਨਾਲ ਖੇਡ ਲੈ। ਹੈਂ? ਆ ਵਿੱਚ ਕਿਤਾਬ ਪਈ ਆ, ਚੱਕ ਓਏ, ਤੂੰ ਪੜ੍ਹ ਮਾੜਾ ਮੋਟਾ, ਤੈਨੂੰ ਅਕਲ ਨਹੀਂ ਹੈਗੀ, ਹੈਂ? ਐਡਾ ਬੜਾ ਹੋ ਗਿਆ, ਨਲਾਇਕ ਜਿਹਾ। ਪੜ੍ਹ, ਜੇ ਹੁਣ ਤੇ ਪੜ੍ਹੇਗਾ ਤਾਂ ਹੀ ਕੁਝ ਸਿੱਖੇਗਾ। ਪੜ੍ਹ, ਨਹੀਂ ਤਾਂ ਸ਼ਰਾਰਤਾਂ ਹੀ ਕਰੇਗਾ।
ਸ਼ਾਮ ਦੇ ਖਾਣੇ ਪੀਣੇ ਦੀ ਹੋ ਗਈ ਤਿਆਰੀ ਸ਼ੁਰੂ।
ਪਹਿਲਾਂ ਬੱਦਲ ਤਾਂ ਚੜ ਗਈ।
ਹੈ।
ਬੱਦਲ ਵਾਂਗ ਕਿੰਨਾ ਪੈਣ ਲੱਗੀ ਮੀਂਹ।
ਹਾਂ, ਜਦ ਲੱਡੂ ਬੱਟੇ ਤੇ ਜਦ ਬੱਦਲ ਹੋਇਆ ਵਾ ਤਾਂ ਬੜਾ ਸੋਹਣਾ।
ਐ ਲੱਗਦਾ ਤਾਂ ਵੀ ਪੂਰੇ ਬੱਟਣ ਦੋ ਉਹਦੇ ਨਾਲ।
ਹੋਰ ਹੁਣ ਧੁੱਪ ਚੜ ਗਈ।
ਨਾਲੇ ਬੱਦਲ ਖਵਾ ਇਹਨੂੰ ਦੇਖ ਰਿਹਾ ਮੈਂ ਤੇਰੇ ਕੰਮ ਵਾਲੀ ਆ। ਚੱਲ ਕੱਖ ਪਾਊਗਾ ਤੇ ਮੈਂ ਸਾਨੂੰ।
ਬਸ ਇਹਨੇ ਇਹ ਸਿੱਖਣਾ ਸ਼ੁਰੂ ਕਰ ਰਿਹਾ ਹੁਣ। ਕਿਆ ਸਿੱਖੂਗਾ ਕਹਿੰਦਾ।
ਓਏ ਇਹਨੂੰ ਖਾ ਲੈ ਇੱਧਰ।
ਉਹ ਦੇਖ, ਮੈਸਾਂ ਵਾਲੇ ਹੀ ਕੰਮ ਕਰ ਰਿਹਾ ਸਾਰੇ।
ਖਾਲਾ ਪੁੱਤ।
ਅੱਜ ਕੱਪੜੇ ਹੋ ਗਏ ਜ਼ਿਆਦੇ, ਤਾਂ ਕਰਕੇ ਰੱਸੀਆਂ ਘਟ ਗਈਆਂ। ਇਸ ਕਰਕੇ ਹੁਣ ਆਹ ਨਾਲੇ ਜੇ ਬੰਨ ਰਹੇ ਆ ਜੋੜ ਜੋੜ ਕੇ, ਤਾਂ ਕਿ ਕੱਪੜੇ ਪਾ ਦਈਏ ਸਾਰੇ ਸੁੱਕਣੇ, ਕਿਉਂਕਿ ਹੁਣ ਮੀਂਹ ਆਉਣ ਲੱਗ ਗਏ ਨਾ, ਮੀਂਹ ਕਰਕੇ ਕੱਪੜੇ ਫਿਰ ਰੋਜ਼ ਸੁੱਕਦੇ ਨਹੀਂ ਹੈਗੇ। ਫਿਰ ਅੱਜ ਸਾਰੇ ਧੋਤੇ, ਹੁਣ ਰੋਜ਼ ਰੋਜ਼ ਦੀ ਰੋਜ਼ ਨਾਲ ਦੀ ਨਾਲ ਥੋੜੇ ਥੋੜੇ ਧੋਈ ਜਾਣੇ। ਅੱਜ ਜ਼ਿਆਦਾ ਇਕੱਠੇ ਹੋ ਗਏ। ਰੋਕ ਦੇ। क्या कर रहा है?
ਆ ਹੰਡਾ ਰਿਹਾ ਕੌਡੀਆਂ।
ਆ ਕੌੜੀਆਂ ਹੰਡਾ ਰਿਹਾ।
ਬਾਬੂ ਸਜਾ ਰਿਹਾ ਹੈ।
ਫਿਰ ਕੱਢ ਲਾਂਗਾ।
ਹੈ।
ਬਾਬੂ ਦੇਖਦੀ ਇਹਨੂੰ।
ਹੈ।
ਦੇਖੀ ਇਹਨੂੰ ਆ, ਇਹ ਚ ਕੁੰਜੀਆਂ ਪਈਆਂ ਨੇ ਖਿੱਚਣ ਵਾਲੇ ਚ। ਦੇਖੀ ਇਹਨੂੰ ਕਿਹੜਾ ਲਾ ਕੁੰਜੀ ਲੱਗੂਗੀ ਮਾੜੀ ਜੀ।
ਕਿਹਨੂੰ?
ਇਹਨੂੰ ਆ ਖਾਲੀ ਆਇਆ ਹੇਠ ਨੂੰ।
ਉੱਪਰਲੇ ਨੂੰ? ਹੇਠਲੇ ਨੂੰ ਲਿਆਂ ਤਾਂ ਨਹੀਂ ਆ, ਨਹੀਂ ਹੈਗੀਆਂ ਤਾਂ ਬੜੀਆਂ ਏ ਬਹੁਤ।
ਨਾ।
ਫਿਰ ਉਧਰ ਗੇਟਾਂ ਦੀਆਂ ਨੇ ਇਹ।
ਆ ਤਾਂ ਗੇਟਾਂ ਦੀਆਂ ਨੇ।
ਉਹ ਰਾਣੀ ਨੂੰ ਕਿਹਾ ਤਾਂ ਨਾ ਵੀ ਅਸੀਂ ਦਵਾਂਗੇ ਕੱਢ ਕੇ, ਫਿਰ ਲਿਆਈਆਂ ਨੀ ਮੌਕੇ ਪਰ ਆ ਕੇ ਆਪਾਂ ਨੂੰ।
ਹੂੰ।
ਉਹ ਤੂੰ ਠੀਕ ਜਾ ਓਏ, ਹੋਰ ਨਾ ਕੰਮ ਵਧਾ ਦੂੰ ਰੇ।
ਸਾਰਾ ਡਿਨਰ ਸੈੱਟ ਕੱਢ ਕੱਢ ਕੇ ਭੰਨਤੀ। ਹੁਣ ਲਾਉਣ ਲੱਗੇ ਅਸੀਂ ਰੋਟੀ ਤੇ ਧੂੰਆਂ ਬਹੁਤ ਆ ਰਿਹਾ, ਕਿਉਂਕਿ ਅੰਦਰਲੇ ਚੁੱਲ੍ਹੇ ਤੇ ਨਾ ਸਾਡੇ ਤੋਂ ਰੋਟੀ ਨਹੀਂ ਲਾ ਹੁੰਦੀ, ਬਾਹਰ ਮਜ਼ਾ ਆਉਂਦਾ ਰੋਟੀ ਲਾਉਣ ਦਾ।
ਇੱਧਰ। ਉਹ ਧੂੰਆਂ ਆਲੇ ਦੁਆਲੇ ਫੈਲੀ ਜਾਂਦਾ।
ਧੂੰਆਂ ਮੀ ਆ ਮਾੜੀ ਜਿਹੀਆਂ ਕਣੀਆਂ, ਮੈਂ ਇਹਨਾਂ ਨੇ ਕਹਿ ਰਹੀ ਤੀ ਵੀ ਮਾੜੀ ਜਿਹੀਆਂ ਹੀ ਆਉਂਗੀਆਂ, ਰਹਿਣ ਦੋ ਇੱਥੇ ਹੀ। ਉਹ ਹੋਰ ਜਦੇ ਹਟ ਗਈਆਂ, ਫਿਰ ਅੰਦਰ ਆਉਣਾ ਪੈ ਗਿਆ।
ਹਟ ਗਈਆਂ ਜਦੀ।
ਇੱਥੇ ਤਾਂ ਰੋਟੀ ਸਬਜ਼ੀ ਕਰਨਾ ਬਹੁਤ ਔਖਾ।
ਧੂੰਆਂ ਪੈਂਦਾ ਉਰੇ।
ਇੱਥੇ ਧੂੰਆਂ ਪੈਂਦਾ, ਇਹ ਚੁੱਲ੍ਹਾ ਛੋਟਾ ਹੈ, ਅੱਗ ਨਹੀਂ ਬਲਦੀ।
ਅਸੀਂ ਉਹ ਚੁੱਲ੍ਹਾ ਸਮਾਰ ਲਾਂਗੇ।
ਹਾਂ, ਉਹ ਚੁੱਲ੍ਹੇ ਦੀ ਸੈਟਿੰਗ ਕਰਾਂਗੇ ਹੁਣ ਦੇਖਦੇ ਹਾਂ।
ਟਿੰਨਾ ਪਵਾ ਲਾਂਗੇ ਉੱਥੇ।
ਹੈ।
ਟਿੰਨਾ। ਰਸੋਈ ਜੀ, ਰਸੋਈ ਟਾਈਪ ਬਣਾ ਲਾਂਗੇ।
ਆਪਾਂ ਕਿਵੇਂ ਪਾਵਾਂਗੇ? ਬੰਦੇ ਪਾਉਣਗੇ, ਆਪਾਂ ਕਿਵੇਂ ਪੌੜੀ ਤੇ ਚੜ ਕੇ ਪਾਵਾਂਗੇ?
ਮਿਸਤਰੀ ਬਣ ਲਾਂਗੇ ਆਪਾਂ।
ਅਸੀਂ ਆਪੇ ਲਾ ਲਾਂਗੇ ਟਿੰਨਾ।
ਅਸੀਂ ਆ
ਨਹੀਂ, ਐ ਕਰਾਂਗੇ, ਟਿੰਨਾ ਵਗੈਰਾ ਤਾਂ ਦੇਖ ਉਹ ਤਾਂ ਬਾਕੀ ਮਿਸਤਰੀ ਕੰਮ ਕਰ ਜਾਣਗੇ, ਜਿਹੜਾ ਪੇਂਟ ਹੁੰਦਾ ਉਹ ਆਪਾਂ ਕਰ ਲਾਂਗੇ।
ਸਜਾਵਟ ਆਪਾਂ ਕਰ ਲਾਂਗੇ, ਜਿਹੜੇ ਗਮਲੇ ਗੁਮਲੇ ਜੇ ਟੰਗਾਂਗੇ।
ਹਾਂ, ਹਨਾ, ਜਿਹੜੇ ਸਜਾਵਟਾਂ ਉਹ ਸਾਰੀਆਂ ਆਪਾਂ ਖੁਦ ਕਰ ਲਾਂਗੇ।
ਹੌਲੀ ਹੌਲੀ ਅਸੀਂ ਦੇਖ ਚੁੱਲ੍ਹਾ ਐਨ ਵਧੀਆ ਬਣਾ ਲਾਂਗੇ ਫਿਰ।
ਇੰਨਾ ਸੋਹਣਾ, ਹਰ ਤੁਹਾਨੂੰ ਪੁਰਾਣਾ ਵੀ ਦਿਖਾਵਾਂਗੇ, ਨਵਾਂ ਵੀ, ਇੰਨਾ ਸੋਹਣਾ ਬਣਾਵਾਂਗੇ ਚੁੱਲ੍ਹੇ ਨੂੰ।
ਬਿਫੋਰ ਆਫਟਰ ਲਾਵਾਂਗੇ ਫਿਰ।
ਹਾਂ, ਉਹ ਲਾਵਾਂਗੇ।
ਮੈਂ ਚੁੱਲ੍ਹਾ ਸਮਾਰਨ ਤਾਂ ਵਧੀਆ ਹੈ, ਇੱਥੇ ਆਪਾਂ ਰੋਟੀ ਟੁੱਕ ਕਰਦੇ ਆ।
ਹੋਰ ਉੱਥੇ ਜ਼ਿਆਦਾ ਵਧੀਆ ਬਣੂਗਾ ਹਨਾ, ਨਾਲੇ ਖੁੱਲਾ ਆਲੇ ਦੁਆਲੇ ਆਲੇ ਦੁਆਲੇ ਮੀਂਹ ਵੀ ਆਊਗਾ ਤਾਂ ਉੱਥੇ ਬੈਠ ਕੇ
ਉੱਥੇ ਹੀ ਵਧੀਆ ਬਣੂਗਾ। ਨਾਲੇ ਪਿੱਛੇ ਖੇਤ ਬਹੁਤ ਸੋਹਣੇ ਲੱਗਦੇ ਨੇ।
ਆਰਾਮ ਤੇ ਆਪਣਾ ਖਾ ਪੀ ਸਕਦੇ ਆ ਬੈਠ ਕੇ।
ਦੇਖਦੇ ਆ ਹੁਣ ਸਾਡੇ ਜੇ ਪੈਸੇ ਜੋੜ ਲਈਏ ਅਸੀਂ।
ਹੁਣ ਅਸੀਂ ਹਾਂ ਵੀ ਕਈ ਦੇਖ ਆਪਾਂ ਨੂੰ ਉਹ ਕਹਿੰਦੇ ਨੇ ਵੀ ਤੁਸੀਂ ਸੇਵ ਕਰਿਆ ਕਰੋ, ਸੇਵ ਕਰਦੇ ਆ, ਇਹਨਾਂ ਚੀਜ਼ਾਂ ਲਈ ਕਰਦੇ ਆ ਵੀ ਤਾਂ ਕਿ ਆਪਾਂ ਹਨਾ ਜਿੱਥੇ ਖਾਣਾ ਬਣਾਉਂਦੇ ਆ ਆਪਾਂ ਉਹ ਚੀਜ਼ ਆਪਾਂ ਵਧੀਆ ਜੀ ਬਣਾ ਲਈਏ, ਰਸੋਈ ਸਮਾਰ ਲਈਏ ਵੀ ਉੱਥੇ ਰਸੋਈ ਬਣਾ ਲਈਏ।
ਸਮਾਰ ਲਈਏ।
ਅਸੀਂ ਪੈਸੇ ਸੇਵ ਕਰ ਰਹੇ ਹਾਂ ਦੋਨੇ ਜਣੀਆਂ। ਹੁਣ ਦੇਖਦੇ ਆ ਵੀ ਕਦ ਤੱਕ ਬਣਦੀ ਆ।
ਤਾਂ ਹੀ ਕਰਦੇ ਆ। ਬਸ ਜਿਹੜੀਆਂ ਲੋੜ ਦੀਆਂ ਚੀਜ਼ਾਂ ਨੇ ਉਹ ਤਾਂ ਅਸੀਂ ਆਪਾਂ ਨੂੰ ਘਰ ਦੇ ਦਵਾਈ ਦਿੰਦੇ ਨੇ।
ਹਾਂ, ਬਾਕੀ ਦੇਖੋ ਸਾਡਾ ਜ਼ਰੂਰਤਮੰਦ ਦਾ ਜਿਹੜਾ ਖਰਚਾ ਹੁੰਦਾ ਉਹ ਤਾਂ ਘਰਦਿਆਂ ਨੇ ਹੀ ਕਰਦੇ ਨੇ, ਘਰ ਦੇ ਹੀ ਕਰਦੇ ਨੇ ਹਨਾ, ਜਿੱਕਣਾ ਸ਼ੁਰੂ ਤੇ ਕਰਦੇ ਆ ਰਹੇ ਆ।
ਐ ਥੋੜੀ ਵੀ ਸਾਡਾ ਇਹ YouTube ਦੇ।
ਹਾਂ,
ਹਨਾ, ਇਹ ਤਾਂ ਅਸੀਂ ਬਸ ਸ਼ੌਂਕ ਵਜੋਂ ਕਰ ਰਹੇ ਹਾਂ।
ਸਾਡਾ ਜਿਹੜਾ YouTube ਦੀ ਪੇਮੈਂਟ ਹੁੰਦੀ ਆ ਉਹ ਘਰ ਦੇ ਉਹ ਚੋਂ 1 ਰੁਪਈਆ ਵੀ ਨਹੀਂ ਲੈਂਦੇ, ਨਾ ਕਦੇ ਮੰਗਦੇ ਆ, ਨਾ ਅਸੀਂ ਦਏ ਆ।
ਨਾ ਨਾ, ਇਹਨੂੰ ਐ ਵੀ ਆਪਣਾ ਵੀ ਸ਼ੌਂਕ ਪੂਰੇ ਕਰੀ ਜਾਣ ਬਸ, ਜਿਹੜਾ ਵੀ ਇਹਨਾਂ ਨੂੰ ਚਾਹੀਦਾ ਏ।
ਉਹ ਹਾਂ ਵੀ ਆਪਣੀਆਂ ਜ਼ਰੂਰਤਾਂ ਪੂਰੀ ਕਰੀ ਜਾਣਾ, ਆਪਣਾ ਜੋ ਵੀ ਕਰਨਾ ਆਪਣੀ ਮਰਜ਼ੀ ਤੇ ਤੁਸੀਂ ਕਰ ਸਕਦੇ ਹੋ।
ਮਰਜ਼ੀ ਤੇ ਕਰ, ਹਾਂ।
ਵੀ ਤੁਹਾਡੀ ਉਹ ਐਂ ਕਹਿੰਦੇ ਨੇ ਵੀ ਤੁਹਾਡੀ ਮਿਹਨਤ ਆ, ਮਿਹਨਤ ਤਾਂ ਸਾਨੂੰ ਪਤਾ ਵੀ ਸਾਰਿਆਂ ਦੀ ਹੁੰਦੀ ਆ, ਪਰ ਉਹ ਹਾਂ, ਪਰ ਉਹ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਤੁਸੀਂ ਆਪਦੀਆਂ ਜ਼ਰੂਰਤਾਂ ਪੂਰਾ ਕਰੋ, ਜੋ ਤੁਹਾਡਾ ਜੀਅ ਕਰਦਾ ਉਹ ਹਨਾ, ਆਪਦਾ ਸੂਟ ਲਓ, ਬੂਟ ਲਓ, ਆਪਣੀ ਸ਼ੋਪਿੰਗ ਕਰੋ, ਬੱਚਿਆਂ ਨੂੰ ਦਵਾਉਣਾ ਉਹਨਾਂ ਨੂੰ ਦਵਾਓ ਹਨਾ।
ਸਾਰੇ ਵੀਡੀਓ ਦੇ ਵਿੱਚ ਆਉਂਦੇ ਨੇ। ਹਾਂ, ਬੱਚਿਆਂ ਨੂੰ ਦਵਾ ਲਓ।
ਪਰ ਫਿਰ ਵੀ ਅਸੀਂ ਚੱਲ ਇੰਨਾ ਵੀ ਨਹੀਂ ਹੁਣ ਉਹ ਖਰਚਾ ਕਰਦੇ, ਦੇਖ ਕੇ ਕਰਦੇ ਆ। ਪਰ ਸਾਨੂੰ ਐ ਵੀ ਅਸੀਂ ਉੱਥੇ ਬਾਹਰ ਆਪਣਾ ਕਿਚਨ ਵਧੀਆ ਜਿਹਾ ਬਣਵਾ ਲਈਏ ਨਾ, ਵੀ ਖੁੱਲ੍ਹਾ ਰਖਵਾ ਲਈਏ, ਸਜਾਵਟਾਂ ਜਿਹੀਆਂ ਕਰ ਲਈਏ ਉੱਥੇ, ਤਾਂ ਕਿ ਅਸੀਂ ਜਦ ਵੀਡੀਓ ਬਣਾਇਆ ਕਰੀਏ ਤੁਹਾਨੂੰ ਵੀ ਦੇਖਦਿਆਂ ਨੂੰ ਸੋਹਣਾ ਲੱਗੇ ਹਨਾ।
ਖੁੱਲਾ। ਹਾਂ, ਗਰਮੀ ਤੋਂ ਦੇਖਦੇ ਆ, ਨਹੀਂ ਸਿਆਲ ਚ।
ਹਾਂ,
ਹਨੀ।
ਦੇਖਦੇ ਹਾਂ ਹੁਣ ਪਹਿਲਾਂ ਅਸੀਂ ਇਕੱਠੇ ਕਰ ਲਈਏ, ਕਿਉਂਕਿ ਉਹਨੂੰ ਵੀ ਪੈਸੇ ਹਨਾ ਕਾਫੀ ਚਾਹੀਦੇ ਆ।
ਪੈਸੇ ਤਾਂ ਲੱਗਦੇ ਨੇ।
ਹੁਣ ਹਰ ਇੱਕ ਮਹਿੰਗਾਈ ਇੰਨੀ ਹੈ ਵੀ ਹੋਰ ਵੀ ਛੋਟੀ ਛੋਟੀ ਚੀਜ਼ ਨੂੰ ਵੀ ਬਹੁਤ ਪੈਸਾ ਚਾਹੀਦਾ ਹੈ, ਬਹੁਤ ਜ਼ਿਆਦਾ।
ਸੀਮੈਂਟ ਸਮੂਟ ਸਾਰਾ ਕੁਝ ਮਹਿੰਗਾ ਹੋ ਗਿਆ। ਬਹੁਤ।
ਹੋਰ
50, 60, 80, 70 ਕੁ ਹਜ਼ਾਰ ਰੁਪਇਆ ਲੱਗ ਜਾਂਦਾ।
ਹਾਂ, ਇੰਨਾ ਤਾਂ ਲੱਗ ਜੂਗਾ। 60 70 ਹਜ਼ਾਰ ਤਾਂ ਲੱਗ ਜੂਗਾ।
60-70 ਹਜ਼ਾਰ। ਹੋਰ ਫਿਰ ਬਾਅਦ ਚ ਸਜਾਵਟਾਂ ਦਾ ਸਮਾਨ ਵੀ ਕਿੰਨਾ ਮਹਿੰਗਾ ਹੁੰਦਾ ਹੈ।
ਹਾਂ,
ਸੋਚਦਾ ਅਸੀਂ ਬਹੁਤ ਕੁਛ ਰਹੇ ਹਾਂ ਵੀ ਮਤਲਬ ਵੀ ਹਨਾ ਆਹ ਬਣਾ ਆਹ ਕਰੀਏ, ਆਹ ਬਣਾ ਲਾਂਗੇ, ਬਾਕੀ ਹਜੇ ਇੰਨਾ ਉਹ ਹੈ ਨਹੀਂ ਸਾਡਾ, ਹਜੇ ਇੰਨਾ ਕੰਮ ਹੈ ਨਹੀਂ ਵੀ ਅਸੀਂ ਆਹ ਸਾਰੇ ਉਹ ਪੂਰੇ ਕਰ ਲਈਏ, ਇੱਕੋ ਲਖਤ ਪੂਰਾ ਕਰ ਲਈਏ, ਟਾਈਮ ਲੱਗੂਗਾ ਕਾਫੀ।
ਆ ਬਣਾ ਲਾਂਗੇ, ਆ ਬਣਾ ਲਾਂਗੇ, ਬਸ ਦੇਖੋ ਹੁਣ। ਹਲੇ ਚੱਲਿਆ ਨਹੀਂ ਸਾਡਾ ਕੰਮ ਇੰਨਾ। ਸਾਰਾ ਕੁਛ ਹੌਲੀ ਹੌਲੀ ਚੱਲੂਗਾ, ਟਾਈਮ ਲੱਗੂਗਾ। ਅੱਧੀ ਫੈਮਿਲੀ ਹੁਣ YouTube ਜੁੜ ਗਈ, ਅੱਧੀ ਹੌਲੀ ਹੌਲੀ ਜੁੜੂਗੀ ਹੈ।
ਹਾਂ, ਅੱਧੀ ਜੁੜ ਗਈ ਤੇ ਅੱਧੀ ਜੁੜੂਗੀ। ਚਲੋ ਜੀ, ਹੁਣ ਲਾ ਲਈਏ ਰੋਟੀ। ਤੇ ਇਹ ਸਾਡਾ ਨਾ ਜਿਹੜਾ ਸਵੇਰ ਦਾ ਟਾਈਮ ਆ, ਸਤਿ ਸ੍ਰੀ ਅਕਾਲ ਦੁਬਾਰਾ ਬੁਲਾਣੀ ਭੁੱਲ ਗਏ। ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਹੁਣ ਐਂਡ we video ਦਾ ਇੱਥੇ ਹੀ ਕਰਦੇ ਆ। ਤੇ ਹਾਂ, ਰੋਟੀ ਬਣਾਉਂਦੇ ਬਣਾਉਂਦੇ ਤੇ ਹੁਣ ਬਸ ਰੋਟੀ ਬਣਾ ਕੇ ਹੁਣ ਰੋਟੀ ਖਾ ਲੈਣੀ।
ਰੋਟੀ ਬਣਾਉਂਦੇ ਬਣਾਉਂਦੇ।
ਬੱਦਲਵਾਈ ਬਹੁਤ ਹੋ ਰਹੀ ਆ, ਮੀਂਹ ਦਾ ਭਰੋਸਾ ਨਹੀਂ, ਮੀਂਹ ਸਾਰੇ ਪੰਜਾਬ 'ਚ ਚੇਤਾਵਨੀ ਦਿੱਤੀ ਹੋਈ ਆ। ਤੇ ਹੁਣ ਮਿਲਾਂਗੇ ਆਪਣੀ ਅਗਲੀ ਵੀਡੀਓ। ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਹੁਣ ਮਿਲਾਂਗੇ ਅਗਲੇ ਵਲੋਗ 'ਚ।